ਮਾਨਸਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਅਲੀਸ਼ੇਰ ਖੁਰਦ ਪਿੰਡ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦੀ ਵੱਡੀ ਰੈਲੀ ਕੀਤੀ ਗਈ। ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਨੇ ਸਰਕਾਰ ਉੱਤੇ ਨਸ਼ਿਆਂ ਖਿਲਾਫ ਨਾਕਾਮ ਰਹਿਣ ਅਤੇ ਖਾਦ ਘਪਲੇ ਦਾ ਦੋਸ਼ ਲਗਾਇਆ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਵੀ ਜੇ ਲੀਡਰਾਂ ਵੱਲੋਂ ਲੁੱਟ ਜਾਰੀ ਰਹੀ ਤਾਂ ਸੰਘਰਸ਼ ਸ਼ੁਰੂ ਕੀਤਾ ਜਾਵੇਗਾ। ਇਸ ਮੌਕੇ ਅਜਮੇਰ ਸਿੰਘ ਨੇ ਲੋਕ ਗੀਤ ਪੇਸ਼ ਕੀਤੇ, ਹੋਰ ਆਗੂ ਵੀ ਮੌਜੂਦ ਸਨ। ਮਾਨਸਾ ਤੋਂ ਪੱਤਰਕਾਰ ਬਿੱਟੂ ਬੁਢਲਾਡਾ ਦੀ ਖਾਸ ਰਿਪੋਰਟ।
ਮਹਿੰਦਰ ਸਿੰਘ ਭੈਣੀ ਬਾਗਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਭਿੱਖੀ ਬਲਾਕ ਦੇ ਵਿੱਚ ਮੀਟਿੰਗਾਂ ਤੇ ਰੈਲੀਆਂ ਕੀਤੀਆਂ। ਅੱਜ ਹੁਣ ਅਲੀਸ਼ੇਰ ਦੇ ਵਿੱਚ ਵੱਡੀ ਵਧਵੀਂ ਮੀਟਿੰਗ ਕੀਤੀ ਹੈ, ਜਿੱਥੇ ਸਤਿਕਾਰਯੋਗ ਮੇਰੀਆਂ ਭੈਣਾਂ ਵੱਡੀ ਗਿਣਤੀ 'ਚ ਆਈਆਂ, ਕਿਸਾਨ ਮਜ਼ਦੂਰ ਆਏ। ਮੁੱਦਾ ਇਹ ਹੈ ਵੀ ਜਿਹੜਾ ਪ੍ਰਿਥੀਪਾਲ ਸਿੰਘ ਚੱਕ ਅਲੀਸ਼ੇਰ ਦਾ ਜੱਦੀ ਪਿੰਡ ਹੈ, ਜਿਹੜਾ ਮਗਰਲਾ ਪਿੰਡ ਕਹਿ ਦਈਏ, ਉਹ ਅਲੀਸ਼ੇਰ। ਅੱਜ ਅਲੀ ਸ਼ੇਰਾਂ ਦੇ ਵਿੱਚ ਵੱਡੀ ਰੈਲੀ ਕੀਤੀ ਹੈ, ਜਿੱਥੇ ਲੋਕਾਂ ਨੇ ਵਿਸ਼ਵਾਸ ਦਿਵਾਇਆ ਵੀ ਪਿਰਥੀ ਦੇ ਨਾਲ ਹੈ। ਜੇ ਪਿਰਥੀ ਨੂੰ ਇੱਕ ਨੂੰ ਗੋਲੀ ਮਾਰ ਕੇ ਸ਼ਹੀਦ ਕਰਤਾ ਗੁੰਡਿਆਂ ਨੇ ਤੇ ਆੜ੍ਹਤੀਆਂ ਨੇ ਜ਼ਮੀਨ ਦੀਆਂ ਜ਼ਮੀਨ ਦੇ ਵਾਸਤੇ, ਤਾਂ ਪ੍ਰਿਥੀਪਾਲ ਸਿੰਘ ਇਕੱਲਾ ਨਹੀਂ ਹੈਗਾ, ਅਸੀਂ ਵੱਡੀ ਗਿਣਤੀ 'ਚ ਪਿਰਥੀ ਦੇ ਨਾਲ ਹੈ। ਦਸ ਤਰੀਕ ਨੂੰ ਘਰ ਘਰ ਦਾ ਬੱਚਾ ਬੱਚਾ ਜਿੰਦੇ ਲਾ ਕੇ ਕਹਿੰਦੇ ਪ੍ਰਿਥੀਪਾਲ ਦੀ ਬਰਸੀ ਤੇ ਜਾਵਾਂਗੇ। ਪੰਦਰਵੀਂ ਬਰਸੀ ਤੇ ਜਾਣਾਗਾ ਦਸ ਤਰੀਕ ਨੂੰ ਤੇ ਲਗਾਤਾਰ ਬਰਸੀਆਂ ਮਨਾਉਂਦੇ ਰਹਾਂਗੇ। ਤੇ ਨਾਲ ਹੀ ਜਿਹੜੇ ਹੜ੍ਹ ਪੀੜਤ ਹੈ, ਸਰਕਾਰ ਨੇ ਡੋਬੇ ਹੈ ਕਈ ਜ਼ਿਲ੍ਹੇ ਆਪਣੇ, ਉੱਥੇ ਲੋਕਾਂ ਨੂੰ ਕਿਹਾ ਵੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਕਣਕ ਹੈ ਜਿਹੜੀ ਬੀਜ ਕੇ ਆਉਣੀ ਹੈ ਤਾਂ ਤੁਸੀਂ ਹੰਗਾਰਾ ਭਰੋ। ਉਹਨਾਂ ਨੇ ਕਿਹਾ ਵੀ ਕਣਕ, ਡੀਏਪੀ ਤੇ ਪੈਸਾ ਰਾਸ਼ੀ ਇਕੱਠੀ ਕਰਕੇ ਵੱਡੀ ਗਿਣਤੀ 'ਚ ਲਿਆਵਾਂਗੇ। ਬੀਕੇਯੂ ਡਕੌਂਦਾ ਵੱਲੋਂ ਅਸੀਂ ਲੋਕਾਂ ਨੂੰ ਬੇਨਤੀ ਕੀ ਕਰਦੇ ਹਾਂ ਪਿੰਡਾਂ ਦੇ ਵਿੱਚ ਜਾ ਕੇ ਵੀ ਸਰਦਾ ਸਮਾਨ ਜਿੰਨਾ ਕੁ ਆਪਣਾ ਮਾਜਨਾ, ਉਸ ਹਿਸਾਬ ਦੇ ਨਾਲ ਆਪਾਂ ਉਹ ਪਰਿਵਾਰ ਤੋਂ ਕੁਛ ਨਾ ਕੁਛ ਸਹਾਇਤਾ ਦੇ ਕੇ ਜਿਹੜੇ ਡੁੱਬੇ ਪਰਿਵਾਰ ਨੇ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਜਿਹਦੇ ਘਰ ਡਿੱਗੇ ਆ, ਉਹਨਾਂ ਨੂੰ ਸਹਾਇਤਾ ਦੇਣ ਵਾਸਤੇ ਵੀਹ ਤਰੀਕ ਨੂੰ ਅਸੀਂ ਜਿਹੜਾ ਜਾਣਾਗਾ। ਇਸ ਪਿੰਡ ਨੇ ਵਿਸ਼ਵਾਸ ਦਿਵਾਇਆ ਵੀ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਵਿੱਚੋਂ ਕਰਕੇ ਰਾਸ਼ੀ ਇਕੱਠੀ ਕਰਕੇ, ਕਣਕ ਇਕੱਠੀ ਕਰਕੇ ਅਸੀਂ ਵਹੀਰਾ ਘੱਤਾਂਗੇ। ਜਿਹੜੇ ਚਾਰ ਜ਼ਿਲ੍ਹੇ ਆ ਬੀਕੇਯੂ ਡਕੌਂਦਾ ਦੀ ਜਿੱਥੇ ਇਕਾਈਆਂ ਸਰਗਰਮ ਨੇ, ਉਹ ਡੁੱਬੇ ਹੋਏ ਨੇ, ਉਹਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਾਵਾਂਗੇ। ਲਗਾਤਾਰ ਪਿੰਡਾਂ ਦੇ ਵਿੱਚ ਨੁੱਕਰ ਮੀਟਿੰਗਾਂ, ਛੋਟੀਆਂ ਮੀਟਿੰਗਾਂ ਤੇ ਰੈਲੀਆਂ ਉਹ ਲਗਾਤਾਰ ਜਾਰੀ ਨੇ। ਅੱਜ ਭਿੱਖੀ ਬਲਾਕ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਗੇੜਾ ਦੇਵਾਂਗੇ। ਇਹ ਮੀਟਿੰਗਾਂ ਉਹਨਾਂ ਨੂੰ ਸੱਦਾ ਦਿੰਦੀਆਂ ਗੁੰਡਿਆਂ ਨੂੰ ਤੇ ਆੜ੍ਹਤੀਆਂ ਨੂੰ ਵੀ ਜ਼ਮੀਨਾਂ ਦੇ ਵਿੱਚ ਜਿੱਥੇ ਲਾਲਾਂ ਸਿੱਟ ਰੱਖੀਆਂ ਵੀ ਪਰਨੋਟਾਂ ਦੇ, ਝੂਠਿਆਂ ਦੇ, ਕੋਰਟਾਂ ਦਾ ਆਸਰਾ ਲੈ ਕੇ ਤੇ ਜ਼ਮੀਨਾਂ ਦੇ ਉੱਤੇ ਕਾਬਜ਼ ਹੋਣ ਦੇਵਾਂਗੇ। ਉਹ ਕਿਤੇ ਵੀ ਉਹਨਾਂ ਦੇ ਸੁਪਨੇ ਆ ਜਿਹੜੇ ਪੂਰੇ ਨਹੀਂ ਹੋਣ ਦੇਵਾਂਗੇ।